ਕਿ ਮੈਂ ਇਸ ਕੇਸ ਦੇ ਵਿੱਚ ਪ੍ਰੋ ਬੋਨੋ ਹੈਗਾ ਤੇ ਮੋਟਿਵ ਸਿਰਫ ਤੇ ਸਿਰਫ ਇਹ ਹੈ ਕਿ ਸਮਾਜ ਸੇਵਾ ਦੀ ਗੱਲ ਹੈ, ਵੀ ਪੈਸਿਆਂ ਦੀ ਕਮੀ ਦੀ ਵਜ੍ਹਾ ਨਾਲ ਇਸ ਨੂੰ ਇਨਸਾਫ ਨਹੀਂ ਮਿਲ ਸਕਿਆ। ਉਹ ਪੁਲਿਸ ਸਿਸਟਮ ਨੂੰ, ਪ੍ਰਸ਼ਾਸਨ ਨੂੰ ਤੇ ਜੁਡੀਸ਼ੀਅਲ ਸਿਸਟਮ ਨੂੰ ਕੰਮ ਨਹੀਂ ਕਰਨ ਦਿੰਦੀਆਂ। ਡੈਮੋਕ੍ਰੇਸੀ ਦਾ ਚੌਥਾ ਸਤੰਭ ਹੈਗਾ, ਇਸ ਦੀ ਜ਼ਰੂਰਤ ਪੈਂਦੀ ਹੈ। ਪਹਿਲੀਆਂ ਅਰੈਸਟ ਵੀ ਪਈਆਂ, ਉਹ ਵੀ ਪ੍ਰੈਸ ਦੀ ਹੈਲਪ ਤੋਂ ਹੀ ਪਈਆਂ ਸੀਗੀਆਂ। ਇਹ ਜਿਹੜਾ ਲੜਕੀ ਦਾ ਪਿਤਾ ਹੈਗਾ, ਇਸ ਨੂੰ ਇਹੀ ਵਿਸ਼ਵਾਸ ਹੈਗਾ ਕਿ ਜੇ ਪ੍ਰੈਸ ਦੇ ਥਰੂ ਇਹਦੀ ਆਵਾਜ਼ ਜਾਏਗੀ ਤੇ ਇਸ ਨੂੰ ਇਨਸਾਫ ਜਿਹੜਾ ਉਹ ਮਿਲ ਸਕੇਗਾ। ਆਪਣੀ ਜਿਹੜੀ ਡੈਮੋਕ੍ਰੇਸੀ ਦੇ ਜਿਹੜੇ ਸਾਰੇ ਸਿਸਟਮ ਦੇ ਚੱਲਣ ਦੇ ਚਾਰ ਆਪਣੇ ਜਿਹੜੇ ਸਤੰਭ ਗਿਣੇ ਜਾਂਦੇ ਆ, ਫੋਰ ਪਿਲਰ ਜਿਹੜੇ ਆ ਡੈਮੋਕ੍ਰੇਸੀ ਦੇ, ਉਹਦੇ ਵਿੱਚੋਂ ਸਭ ਤੋਂ ਮਜ਼ਬੂਤ ਜਿਹੜੇ ਜਨਤਾ ਦੀ ਆਵਾਜ਼ ਹੈਗੀ ਹੈ, ਜਿਹੜੀ ਜਨਤਾ ਨੂੰ ਸਹੀ ਤਰੀਕੇ ਨਾਲ ਰਿਪਰੈਜ਼ੈਂਟ ਕਰਦਾ ਬਿਲਕੁਲ ਅਨਫਿਲਟਰਡ ਤੌਰ ਤੇ, ਉਹ ਪ੍ਰੈਸ ਹੈਗਾ। ਕਿਉਂਕਿ ਜਦੋਂ ਹੋਰ ਸਾਰੀ ਚੀਜ਼ਾਂ ਦੇ ਵਿੱਚੋਂ ਜਾਂ ਤਾਂ ਬੰਦੇ ਦੀ ਪਹੁੰਚ ਨਹੀਂ ਹੁੰਦੀ, ਜਾਂ ਬੰਦੇ ਨੂੰ ਇਹ ਲੱਗਦਾ ਕਿ ਸ਼ਾਇਦ ਮੇਰੀ ਸੁਣਵਾਈ ਨਾ ਹੋਊਗੀ, ਜਾਂ ਬੰਦੇ ਨੂੰ ਲੱਗਦਾ ਕਿ ਉਹ ਕਮਜ਼ੋਰ ਹੈ ਤੇ ਉਸ ਨੂੰ ਜਿਹੜਾ ਮੰਨ ਲਓ ਤੰਤਰ ਹੈ ਜਾਂ ਕੋਈ ਤਾਕਤਵਰ ਜਿਹੜੀਆਂ ਸ਼ੈ ਹੈਗੀਆਂ, ਜਿਹੜੀਆਂ ਇਹੋ ਜਿਹੀਆਂ ਆਪਣੇ ਕੁਝ ਅਦਾਰੇ ਨੇ ਜਾਂ ਲੋਕ ਇਹੋ ਜਿਹੇ ਜਿਹੜੇ ਆਪਣੇ ਆਪ ਨੂੰ ਕਾਨੂੰਨ ਤੋਂ ਉੱਪਰ ਸਮਝਦੇ ਨੇ, ਉਹ ਲੋਕ ਜਦੋਂ ਕਿਸੇ ਸਪਰੈਸ ਨੂੰ ਇਹ ਲੱਗਦਾ ਕਿ ਜੀ ਮੇਰੀ ਆਵਾਜ਼ ਨਹੀਂ ਸੁਣੀ ਜਾਣੀ, ਉਦੋਂ ਉਹ ਬੰਦਾ ਪ੍ਰੈਸ 'ਚ ਆਉਂਦਾ। ਅੱਜ ਇਹ ਬੰਦਾ ਜਿਸ ਦੀ ਬੇਟੀ ਨਾਲ ਕੀ ਜਬਰ ਜਨਾਹ ਹੋਇਆ, ਜਿੱਦਾਂ ਕਿ ਸਾਰਿਆਂ ਨੂੰ ਬਹੁਤ ਇਹ ਪੁਰਾਣੀ khabar ਹੈ, ਇਹ ਕੋਈ ਨਈ ਗੱਲ ਨਹੀਂ ਹੈ, 2023 ਦੀ ਇਸ FIR ਦਰਜ ਹੋਈ ਹੋਈ ਹੈ। ਹੀਨੀਅਸ ਕ੍ਰਾਈਮ ਹੈ, ਕਿਉਂਕਿ in the name of godliness ਜੇ ਕਿਸੇ ਨੇ ਕਿਸੇ ਬੱਚੇ ਦਾ ਇਸ ਤਰੀਕੇ ਨਾਲ ਸ਼ੋਸ਼ਣ ਕੀਤਾ ਤੇ ਜਦੋਂ ਉਹ ਪ੍ਰੈਗਨੈਂਟ ਹੋ ਗਈ ਤੇ ਉਸ ਨੂੰ ਇੱਕ ਇਲੀਗਲ ਤਰੀਕੇ ਨਾਲ, ਅਨਆਥੋਰਾਈਜ਼ਡ ਤਰੀਕੇ ਨਾਲ ਉਸ ਦਾ ਜਿਹੜਾ ਹੈਗਾ ਅਬੋਰਸ਼ਨ ਕਰਾਇਆ ਗਿਆ, ਜਿਸ ਦੇ ਸਿੱਟੇ ਵਜੋਂ ਉਹਨੂੰ ਇਨਫੈਕਸ਼ਨ ਹੋ ਗਈ ਤੇ ਉਹਦੀ ਡੈਥ ਹੋ ਗਈ। ਇਸ ਤੋਂ ਜ਼ਿਆਦਾ ਹੋਰ ਦੁੱਖ ਵਾਲੀ ਗੱਲ ਕੁਝ ਨਹੀਂ ਹੋ ਸਕਦੀ। ਇਹ ਇਕੱਲੇ ਪਿਓ ਦਾ ਦੁੱਖ ਨਹੀਂ ਹੈ ਇੱਕ ਦਾ, ਇਹ ਮੇਰੇ ਹਿਸਾਬ ਨਾਲ ਸਾਡੀ ਮਤਲਬ ਜਦੋਂ ਸੁਣੀ ਇਹ ਗੱਲ ਤੇ ਐਂ ਲੱਗਦਾ ਕਿ ਯਾਰ ਵੀ ਸਾਡਾ ਸਮਾਜ ਹਜੇ ਵੀ ਉੱਥੇ ਹੀ ਖੜਾ। ਮਤਲਬ ਇਹ ਹੈ ਵੀ ਅਸੀਂ ਕਿਹੜੇ ਯੁੱਗ 'ਚ ਜੀ ਰਹੇ ਹਾਂ। ਇਸ ਟਾਈਮ ਦੇਖੋ, ਇਨਫੋਰਮੇਸ਼ਨ ਟੈਕਨੋਲੋਜੀ, ਸਾਇੰਸ ਦੀ ਡਿਵੈਲਪਮੈਂਟ, ਹੋਰ ਸੋਸ਼ਲ ਅਦਾਰੇ, ਹੋਰ ਜਨਤਕ ਅਦਾਰੇ, ਪੋਲੀਟੀਕਲ ਪਾਰਟੀ, ਸਭ ਕੁਝ ਇੰਨਾ ਹਾਈਟੈਕ ਹੋਣ ਦੇ ਬਾਵਜੂਦ ਧਰਮ ਦੇ ਨਾਂ ਤੇ ਇਹੋ ਜਿਹਾ ਕੁਝ ਹੁੰਦਾ, ਚਲੋ ਉਹ ਹੋ ਗਿਆ, ਪਰ ਉਸ ਤੋਂ ਬਾਅਦ ਉਸ ਬੰਦੇ ਦੇ ਅਗੇਂਸਟ ਜਾਂ ਜਿਹੜੇ ਬੰਦੇ ਦੋਸ਼ੀ ਨੇ ਉਹਨਾਂ ਅਗੇਂਸਟ ਜਿਹੜੀ ਹੈ ਪ੍ਰੋਪਰ ਕਾਰਵਾਈ ਨਾ ਹੋ ਸਕੇ, ਜਿਹੜਾ ਉਹਨੂੰ ਇੱਕ ਤਰੀਕੇ ਨਾਲ ਕਾਨੂੰਨ ਦੇ ਅਦਾਲਤ ਦੇ ਵਿੱਚ ਲਿਆ ਕੇ ਉਸ ਨੂੰ ਉਸ ਦੇ ਜਿਹੜਾ ਇੱਕ ਬਣਾ ਰੱਖਿਆ ਜੁਡੀਸ਼ੀਅਲ ਸਿਸਟਮ ਹੈ, ਜਦੋਂ ਗੁਨਾਹ ਕਰਦਾ, ਗਲਤ ਕੰਮ ਕਰਦਾ, ਸਾਡਾ ਸਮਾਜ ਦਾ ਇੱਕ ਤੰਤਰ ਹੈ ਜਿਹਦੇ ਵਿੱਚ ਕੀ ਹੈ ਕਿ ਉਸ ਨੂੰ ਕੋਰਟ ਦੇ ਵਿੱਚ ਟਰਾਇਲ ਕਰਕੇ ਉਸ ਨੂੰ ਉਸ ਦੇ ਗੁਨਾਹ ਦੀ ਸਜ਼ਾ ਦਿੱਤੀ ਜਾਂਦੀ ਹੈ, ਜਿਹਦੇ ਨਾਲ ਆਮ ਜਨਤਾ ਦਾ ਜਿਹੜਾ ਵਿਸ਼ਵਾਸ ਹੈ ਉਹ ਸਮਾਜਿਕ ਤੰਤਰ ਦੇ ਵਿੱਚ, ਜੁਡੀਸ਼ਰੀ ਦੇ ਵਿੱਚ, ਸਾਡੇ ਪੋਲੀਟੀਕਲ ਸਿਸਟਮ ਦੇ ਵਿੱਚ, ਸਾਡੇ ਜਨਤਕ ਸਿਸਟਮ ਦੇ ਵਿੱਚ, ਐਡਮਿਨਿਸਟ੍ਰੇਸ਼ਨ ਦੇ ਵਿੱਚ ਮਜ਼ਬੂਤ ਹੁੰਦਾ। ਪਰ ਇਸ ਕੇਸ ਦੇ ਵਿੱਚ ਹੋਇਆ ਇਹ ਕਿ 2023 ਦਾ ਇਹ ਮਾਮਲਾ ਸੀਗਾ ਤੇ ਦੋਸਤੋ ਗੱਲ ਇਹ ਹੈ ਕਿ ਜਿਹੜੀ ਫਰਸਟ ਅਰੈਸਟ ਜਿਹੜੀ ਜਸ਼ਨ ਗਿੱਲ ਦੀ, ਜਿਹੜਾ ਕਿ ਮੇਨ ਅਕਿਊਜ਼ ਹੈ ਇਸ ਦੇ ਵਿੱਚ, ਉਸ ਦੀ ਅਰੈਸਟ ਵੀ ਕਿਉਂਕਿ ਇਹ ਮਰਡਰ ਐਂਡ ਰੇਪ ਦਾ ਮਾਮਲਾ ਕੋਈ ਸਿੰਪਲ ਕੇਸ ਤਾਂ ਸੀਗਾ ਨਹੀਂ, ਚੋਰੀ ਡਕੈਤੀ ਦਾ ਜਾਂ ਕੋਈ ਪੈਸਿਆਂ ਦੀ ਠੱਗੀ ਦਾ ਕੇਸ ਨਹੀਂ ਸੀਗਾ। ਉਸ ਬੰਦੇ ਦੀ ਅਰੈਸਟ ਜਿਹੜੀ ਹੈ, ਉਹ ਆਲਮੋਸਟ 1.5-2 ਸਾਲ ਬਾਅਦ ਹੁੰਦੀ ਹੈ। ਠੀਕ ਹੈ, ਬੜੀ ਸ਼ਰਮ ਵਾਲੀ ਗੱਲ ਹੈ, ਤਰਾਸਦੀ ਵਾਲੀ ਗੱਲ ਹੈ ਕਿ ਇਹ ਉਹ ਵੀ ਤਾਂ ਹੋਈ ਕਿਉਂਕਿ ਮੈਨੂੰ ਇਹ ਕੁਐਸਚਨ ਪੁੱਛਿਆ ਗਿਆ ਕਿ ਜੀ ਪ੍ਰੈਸ ਕਾਨਫਰੰਸ ਕਿਉਂ ਬੁਲਾਈ ਗਈ। ਇਹ ਜਿਹੜੇ ਲੜਕੀ ਦੇ ਪਿਤਾ ਹੈਗੇ ਤੇ ਜਿਹੜੇ ਆਪਣਾ ਸਮਾਜਿਕ ਕਾਰਜਕਰਤਾ ਹੈਗੇ, ਉਹਨਾਂ ਨੇ ਅਰੇਂਜ ਕੀਤਾ, ਕਿਉਂਕਿ ਇਹਨਾਂ ਨੇ ਮੈਨੂੰ ਆਪਣਾ ਵਕੀਲ ਇੱਕ ਤਰੀਕੇ ਨਾਲ ਅੰਗੇਜ ਕੀਤਾ ਹੈਗਾ। ਤੇ ਮੈਂ ਮਤਲਬ ਹੱਥ ਬੰਨ੍ਹ ਕੇ ਇਹ ਗੱਲ, ਮਤਲਬ ਇਹ ਜ਼ਿੰਮੇਵਾਰੀ ਲੈਣਾ ਕਿ ਬਿਨਾਂ ਕਿਸੇ ਫੀਸ ਤੋਂ ਅਸੀਂ ਇਹ ਕੇਸ ਕਰਨ ਨੂੰ ਇਸੇ ਕਰਕੇ ਤਿਆਰ ਹੋਏ ਹਾਂ ਕਿਉਂਕਿ ਸਾਨੂੰ ਇਹ ਲੱਗਦਾ ਸਾਡੀ ਜ਼ਿੰਮੇਵਾਰੀ ਬਣਦੀ ਹੈ, ਕਿਤੇ ਨਾ ਕਿਤੇ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਕਿਤੇ ਗਰੀਬ ਨੂੰ ਕਿਸੇ ਨੂੰ ਇਹ ਨਾ ਲੱਗੇ ਕਿ ਉਹ ਸਮਾਜ ਦੇ ਵਿੱਚ ਇਸ ਤਰੀਕੇ ਨਾਲ ਪਿਛੜ ਗਿਆ ਕਿ ਉਸ ਕੋਲੇ ਪੈਸੇ ਨਹੀਂ ਸੀ, ਉਹ ਪਰਸਿਊ ਨਹੀਂ ਕਰ ਸਕਿਆ ਆਪਣਾ ਕੇਸ ਜਾਂ ਆਪਣੇ ਬੇਟੀ ਨੂੰ ਇਨਸਾਫ਼ ਦਿਵਾਉਣ ਵਾਸਤੇ, ਕਿਉਂਕਿ ਉਹਦੇ ਕੋਲੇ ਪੈਸੇ ਨਹੀਂ ਸੀ, ਵੀ ਚੰਗਾ ਵਕੀਲ ਨਹੀਂ ਕਰ ਸਕਿਆ, ਉਸ ਨੂੰ ਜਿਹੜਾ ਹੈਗਾ, ਇਹ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ। ਤੇ ਮੈਂ ਕਿਉਂਕਿ ਪ੍ਰੈਸ ਦਾ ਧੰਨਵਾਦੀ ਇਸ ਕਰਕੇ ਹਾਂ, ਇਹ ਚੌਥੇ ਸਤੰਭ ਦਾ ਜਿਹੜਾ ਹੈਗਾ ਧੰਨਵਾਦੀ ਇਸ ਕਰਕੇ ਹਾਂ ਕਿਉਂਕਿ ਤੁਹਾਡੇ ਲੋਕਾਂ ਦੀ ਹੀ ਆਵਾਜ਼ ਜਦ ਉੱਪਰ ਕੰਨਾਂ ਤੱਕ ਗਈ ਤਾਂ ਜਸ਼ਨ ਗਿੱਲ ਤੇ ਹੋਰ ਇੱਕ ਮਾਰਥਾ ਤੇ ਪ੍ਰੇਮ ਮਸੀਹ, ਜਿਹੜੇ ਅਕਿਊਜ਼ਡ ਪਰਸਨ ਨੇ, ਮੇਨ ਅਕਿਊਜ਼ਡ ਪਰਸਨਸ ਨੇ ਜਿਹੜੇ, ਉਹਨਾਂ ਦੀ ਅਰੈਸਟ ਪਾਈ ਗਈ। ਪਰ ਹਜੇ ਵੀ ਜਿਹੜੀ ਡਾਕਟਰ ਨਜਾਇਜ਼ ਡਾਕਟਰ ਬਣ ਕੇ, ਨਕਲੀ ਡਾਕਟਰ ਬਣ ਕੇ, ਜਿਹਨੇ ਕਿ ਉਹ ਪਰਫਾਰਮ ਕੀਤਾ ਸੀਗਾ ਐਜ਼ ਪਰ ਹਿਸ ਐਲੀਗੇਸ਼ਨਸ, ਕਿਉਂਕਿ ਜਦੋਂ ਕੋਈ FIR ਹੁੰਦੀ ਹੈ ਨਾ ਜੀ, ਉਹ FIR is never a encyclopedia। ਉਸ ਦੇ FIR ਜਿਹੜੀ ਹੈ, it's an initiation of criminal procedure, ਜਿਸ ਦੇ ਨਾਲ ਕਿ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਜਾਂਦੀ ਹੈ। ਸੋ ਜੋ ਕੁਝ ਵੀ ਕੰਪਲੇਨੈਂਟ ਨੇ ਜੇ ਕਿਹਾ ਹੈ ਤਾਂ ਪੁਲਿਸ ਨੂੰ ਸਭ ਤੋਂ ਪਹਿਲਾਂ ਉਹ ਵਾਚਣਾ ਹੁੰਦਾ। ਤੇ ਉਹਦੇ ਵਿੱਚ ਜਿਹੜੀ ਰੇਪ ਦੀ ਪ੍ਰੋਵੀਜ਼ਨ ਹੈ, ਰੇਪ ਐਂਡ ਮਰਡਰ the provision ਹੈ, ਉਸ ਦੇ ਵਿੱਚ ਇਹ ਹੈਗਾ ਕਿ ਜਿੱਦਾਂ ਹੀ FIR ਦਰਜ ਹੁੰਦੀ ਹੈ, ਉਦਾਂ ਹੀ ਅਕਿਊਜ਼ਡ ਪਰਸਨਸ ਦੀ ਸਭ ਤੋਂ ਪਹਿਲਾਂ ਅਰੈਸਟ ਪਾਈ ਜਾਂਦੀ ਹੈ। ਜੇ ਕੋਈ ਇੱਕ ਤਰੀਕੇ ਦਾ ਕਿਸੇ ਦੀ ਅਰੈਸਟ ਗਲਤ ਹੈ ਤਾਂ ਉਹ ਕੋਰਟ ਦੇਖਦੀ ਹੈ, on the basis of facts and evidence ਉਸ ਬੰਦੇ ਨੂੰ ਜਾਂ ਤਾਂ ਉਹ ਕੇਸ ਚੋਂ ਬਾਹਰ ਕਰ ਦਿੱਤਾ ਜਾਂਦਾ ਹੈ ਜਾਂ ਉਸ ਨੂੰ ਜ਼ਮਾਨਤ ਦੇ ਦਿੱਤੀ ਜਾਂਦੀ ਹੈ, depending upon his involvement in the crime। ਤੇ ਦੋਸਤੋ, ਗੱਲ ਇਹ ਕਿ ਇਸ ਕੇਸ ਦੇ ਵਿੱਚ 1.5 ਸਾਲ ਬਾਅਦ ਤਾਂ 2 ਸਾਲ ਬਾਅਦ ਤਕਰੀਬਨ ਜਿਹੜਾ ਮੇਨ ਅਕਿਊਜ਼ਡ ਦੀ ਅਰੈਸਟ ਪਾਈ ਗਈ। ਤੇ ਉਸ ਤੋਂ ਬਾਅਦ ਦੇਖੋ, ਕਈ ਵਾਰੀ ਕੀ ਹੁੰਦਾ, ਮੈਂ ਹਮੇਸ਼ਾ ਇਹ ਗੱਲ ਕਹਿਣਾ ਕਿ ਪੁਲਿਸ ਆਪਣਾ ਕੰਮ ਸਹੀ ਤਰੀਕੇ ਨਾਲ ਕਰਨਾ ਚਾਹੁੰਦੀ ਹੁੰਦੀ ਹੈ ਤੇ ਮੈਨੂੰ ਪੂਰਾ ਆਪਣੇ ਲੀਗਲ ਸਿਸਟਮ ਦੇ ਵਿੱਚ ਤੇ ਸਾਡੇ ਪੁਲਿਸ ਪ੍ਰਸ਼ਾਸਨ ਦੇ ਵਿੱਚ 1001% ਭਰੋਸਾ ਹੈ ਤੇ ਬਹੁਤ ਅੱਛੇ ਤਰੀਕੇ ਨਾਲ ਜਿਹੜੇ ਅਫਸਰ ਆਪਣਾ ਕੰਮ ਕਰਨਾ ਚਾਹੁੰਦੇ ਹੁੰਦੇ ਆ। ਪਰ ਕਈ ਵਾਰੀ ਕੁਝ ਤਾਕਤਾਂ ਇਹੋ ਜਿਹੀਆਂ ਹੈਗੀਆਂ, ਕੁਝ ਇੰਟਰਫੇਰੈਂਸ ਇਸ ਤਰੀਕੇ ਦੀ ਹੁੰਦੀ ਹੈ ਕਿ ਉਹਨਾਂ ਨੂੰ ਆਪਣਾ ਕੰਮ ਸਹੀ ਤਰੀਕੇ ਨਾਲ ਕਰਨ ਨਹੀਂ ਦਿੱਤਾ ਜਾਂਦਾ। ਤਾਂ ਕਰਕੇ ਸਾਨੂੰ ਪ੍ਰੈਸ ਦੀ ਜ਼ਰੂਰਤ ਪੈਂਦੀ ਹੈ ਕਿ ਜੋ ਉਹ ਅਨਵਾਰੰਟਡ ਤੇ ਅਨਵਾਂਟਡ ਜਿਹੜੀ ਇੰਟਰਫੇਰੈਂਸ ਹੈ ਪੁਲਿਸ ਦੇ ਕੰਮ ਦੇ ਵਿੱਚ, ਉਹ ਇੰਟਰਫੇਰੈਂਸ ਨਾ ਹੋ ਸਕੇ ਤੇ ਪੁਲਿਸ ਜਿਹੜਾ ਆਪਣਾ ਕੰਮ ਨਿਰਪੱਖ ਹੋ ਕੇ ਕਰ ਸਕੇ। ਤੇ ਦੋਸਤੋ, ਇਸ ਦੇ ਵਿੱਚ ਇੱਕ ਆਹ ਜਿਹੜੀ ਤੁਸੀਂ ਫੋਟੋ ਦੇਖੋਗੇ, ਇਹ ਜਿਹੜੀ ਹੈ, ਇਹ ਆਸ਼ੀਸ਼ ਗਿੱਲ ਨਾਮ ਦਾ ਬੰਦਾ ਹੈ, ਜੋ ਕਿ ਨਕਲੀ ਪੁਲਿਸ ਦੀ ਵਰਦੀ ਪਾ ਕੇ ਇਸ ਵਿਚਾਰੇ ਗਰੀਬ ਨੂੰ ਧਮਕਾ ਰਿਹਾ। ਇਸ ਵਿਚਾਰੇ ਨੂੰ ਆਪਣਾ ਘਰ ਵੇਚ ਕੇ ਅੰਮ੍ਰਿਤਸਰ ਦੇ ਵਿੱਚ ਰਹਿਣਾ ਪੈ ਰਿਹਾ। ਤੇ ਦੋਸਤੋ, ਇਹ ਰਿਕਸ਼ਾ ਚਲਾ ਰਿਹਾ ਅੱਜ ਦੀ ਡੇਟ ਦੇ ਵਿੱਚ। ਇਹਦਾ ਕਸੂਰ ਸਿਰਫ ਇੰਨਾ ਹੈ ਕਿ ਇਹ ਅੜਿਆ ਹੋਇਆ ਹੈ, ਇਸਨੇ ਕੋਈ ਕੰਪਰੋਮਾਈਜ਼ ਨਹੀਂ ਕੀਤਾ।
ਇਸ ਨੂੰ ਇਹ ਵੀ ਜਿਹੜੇ ਵੀ ਦੋਸ਼ੀ ਨੇ, ਉਹਨਾਂ ਵੱਲੋਂ ਇਹ ਵੀ ਪ੍ਰਪੋਜ਼ਲ ਆਇਆ ਕਿ ਤੈਨੂੰ ਘਰ ਲੈ ਦਿੰਨੇ ਆ, ਤੈਨੂੰ 1 ਕਰੋੜ ਰੁਪਈਆ ਦੇ ਦਿੰਨੇ ਆ, ਤੈਨੂੰ ਕਾਰੋਬਾਰ ਕਰ ਦਿੰਨੇ ਆ, ਤੇਰੇ ਬੱਚਿਆਂ ਨੂੰ ਆਹ ਕਰ ਦਿੰਨੇ ਆ, ਉਹ ਕਰ ਦਿੰਨੇ ਆ। ਇਹਦਾ ਸਿਰਫ ਇੰਨਾ ਕੁ ਸੀ ਕਿ ਨਹੀਂ, ਮੈਂ ਉਸ ਘਰ ਦੇ ਵਿੱਚ ਐਦਾਂ ਦੇ ਕਿਸੇ ਵੀ ਚੀਜ਼ ਦੇ ਵਿੱਚ ਮੈਨੂੰ ਕੋਈ ਸਕੂਨ ਨਹੀਂ ਮਿਲੇਗਾ, ਮੇਰੀ ਆਤਮਾ ਹਮੇਸ਼ਾ ਮੈਨੂੰ ਧਿੱਕਾਰਦੀ ਰਹੇਗੀ ਕਿ ਮੇਰੀ ਬੇਟੀ ਦੀ ਡੈਥ ਹੋ ਗਈ ਤੇ ਇੱਕ ਜਬਰ ਜਨਾਹ ਦੇ ਨਤੀਜੇ 'ਚ ਹੋਈ ਹੈ, ਤੇ ਮੈਂ ਉਹ ਕੰਪਰੋਮਾਈਜ਼ ਨਹੀਂ ਕਰ ਸਕਦਾ। ਦੋਸਤੋ, ਇਹਨੇ ਕੀ ਗਲਤ ਕਰਤਾ ਇਹੋ ਜਿਹਾ? ਤੇ ਜੇ ਇਸ ਬੰਦੇ ਦੀ ਇਹ ਇੱਛਾ ਹੈ, ਜੇ ਇਸ ਬੰਦੇ ਨੂੰ ਹਜੇ ਵਿਸ਼ਵਾਸ ਹੈਗਾ ਸਾਡੇ ਲੀਗਲ ਸਿਸਟਮ ਦੇ ਵਿੱਚ, ਸਾਡੀ ਪੁਲਿਸ ਦੇ ਵਿੱਚ, ਸਾਡੀ ਜੁਡੀਸ਼ਰੀ ਦੇ ਵਿੱਚ, ਸਾਡੇ ਵਕੀਲਾਂ ਦੇ ਵਿੱਚ, ਤੇ ਕੀ ਇਹ ਗਲਤ ਹੈਗਾ? ਸੋ ਦੋਸਤੋ, ਸਿਰਫ ਇਸ ਬੰਦੇ ਦਾ ਵਿਸ਼ਵਾਸ ਹੈਗਾ, ਉਸ ਨੂੰ ਅਸੀਂ ਸਿਰੇ ਚੜਾਉਣਾ ਹੈ। ਕੰਮ ਤਾਂ ਕੋਰਟ ਨੇ ਕਰਨਾ ਆਪਣਾ। ਜਦੋਂ ਪੁਲਿਸ ਜਿਹੜੀ ਹੈ ਕੇਸ ਬਣਾ ਕੇ ਚਲਾਨ ਦੇ ਦਿੰਦੀ ਹੈ, ਇਸ ਕੇਸ 'ਚ ਚਲਾਨ ਦਿੱਤਾ ਗਿਆ, ਪਰ ਆਹ ਤਿੰਨ ਬੰਦੇ ਹਜੇ ਤੱਕ ਅਰੈਸਟ ਨਹੀਂ ਹੈ। ਜਿਹੜੀ ਕਿ ਉਹ ਡਾਕਟਰ ਸੀਗੀ, ਸਰਕਾਰੀ ਡਾਕਟਰ ਹੈ ਇੱਕ ਜਿਹੜੀ, ਜਿਸ ਨੇ ਕਿ ਜ਼ਬਰਦਸਤੀ ਉਸ ਕੁੜੀ ਨੂੰ ਆਪਣਾ, ਜਦੋਂ ਕਿ ਉਹ ਤਬੀਅਤ ਉਹਦੀ ਬਹੁਤ ਖਰਾਬ ਸੀ, ਉਸ ਨੂੰ ਇਹ ਕਹਿ ਕੇ ਤੇ ਉਸ ਨੂੰ ਕਹਿੰਦੇ ਆ ਕਿ ਵੀ ਹਾਂਜੀ, ਫੋਰਸਫੁਲੀ ਉਸ ਨੂੰ ਰਿਲੀਵ ਕਰ ਦਿੱਤਾ ਕਿ ਨਹੀਂ ਨਹੀਂ, ਪੈਰਾਸੀਟਾਮੋਲ ਦੇ ਕੇ ਕਿ ਇਹ ਠੀਕ ਹੋ ਜਾਏਗੀ, ਇਹਨੂੰ ਕੋਈ ਦਿੱਕਤ ਨਹੀਂ ਹੋਈ। ਸ਼ਾਇਦ ਉਹ ਕੁੜੀ ਨੂੰ ਜੇ ਡਾਕਟਰੀ ਇਲਾਜ ਸਹੀ ਤਰੀਕੇ ਨਾਲ ਮਿਲ ਜਾਂਦਾ ਤਾਂ ਉਹ ਸ਼ਾਇਦ ਜਿਉਂਦੀ ਰਹਿੰਦੀ, ਪਰ ਉਹ ਕੁੜੀ ਦੀ ਇਨਫੈਕਸ਼ਨ ਦੀ ਵਜ੍ਹਾ ਨਾਲ 2-3 ਦਿਨਾਂ ਦੇ ਅੰਦਰ ਡੈਥ ਹੋ ਗਈ ਸੀਗੀ। ਤੇ ਇੱਕ ਜੋ ਡਾਕਟਰ ਜਿਹੜੀ ਨਕਲੀ ਡਾਕਟਰ ਬਣ ਕੇ ਜਿਸ ਨੇ ਅਬੋਰਸ਼ਨ ਕੀਤਾ, ਕਿਆ ਤੁਹਾਨੂੰ ਨਹੀਂ ਲੱਗਦਾ ਕਿ ਉਹ ਵੀ ਸਜ਼ਾ ਦੀ ਪੂਰੀ ਪੂਰੀ ਅਧਿਕਾਰੀ ਹੈ? ਤੇ ਇਹ ਕੋਈ ਮੈਂ ਇਹ ਮੰਨਦਾ ਕਿ ਜਦੋਂ ਉਸਨੇ ਇਹ ਘਿਨੌਣਾ ਕੰਮ ਅੰਜਾਮ ਦਿੱਤਾ ਤੇ ਇਹ ਉਹਦਾ ਪਹਿਲਾ ਅਬੋਰਸ਼ਨ ਨਹੀਂ ਹੋਏਗਾ ਜਿਹੜਾ ਉਹਨੇ ਅਨਲਾਫੁਲ ਤਰੀਕੇ ਨਾਲ ਕੀਤਾ ਹੋਊਗਾ। ਉਹ ਉਸ ਤੋਂ ਪਹਿਲਾਂ ਵੀ ਬਹੁਤ ਕੁਝ ਕਰ ਚੁੱਕੀ ਹੋਣੀ ਹੈ ਇਹੋ ਜਿਹਾ, ਤੇ ਉਸ ਨੂੰ, ਠੀਕ ਹੈ, ਕੋਈ ਅਧਿਕਾਰ ਨਹੀਂ ਹੈ ਬਾਹਰ ਰਹਿਣ ਦਾ ਜਾਂ ਉਸ ਨੂੰ ਸਜ਼ਾ ਨਾ ਮਿਲੇ ਕਾਨੂੰਨ ਦੁਆਰਾ, ਉਸ ਦਾ ਕੋਈ ਅਧਿਕਾਰ ਨਹੀਂ ਹੈ। ਉਸ ਨੂੰ ਅਰੈਸਟ ਕਰਨਾ ਵੀ ਜ਼ਰੂਰੀ ਹੈ, ਉਸ ਨੂੰ ਉਸ ਦੇ ਅੰਜਾਮ ਤੱਕ ਪਹੁੰਚਾਉਣਾ ਵੀ ਜ਼ਰੂਰੀ ਹੈ। ਤੇ ਹੋਰ ਇੱਕ ਦੋ ਨਾਮ ਜਿਹੜੇ, ਇੱਕ ਡੈਨੀਅਲ ਗਿੱਲ ਹੈਗਾ ਤੇ ਜਿਹੜੀ ਡਾਕਟਰ ਰਚਨਾ ਬਾਵਾ, ਇਹ ਨਾਮ ਲੈ ਰਹੇ ਨੇ ਜਿਹੜੇ ਇਹਨਾਂ ਦੇ ਐਲੀਗੇਸ਼ਨਸ ਨੇ, ਘੱਟੋ ਘੱਟ ਇਸ ਬੰਦੇ ਨੂੰ ਸਪੋਰਟ ਤਾਂ ਮਿਲਣੀ ਚਾਹੀਦੀ ਹੈ। ਗੱਲ ਇਹ ਹੈ ਕਿ ਇਹ ਚੌਥਾ ਸਤੰਭ ਤਾਈਓ ਮਤਲਬ ਇਸ ਦੀ ਐਕਟੀਵੇਸ਼ਨ ਦੀ ਜ਼ਰੂਰਤ ਪੈਂਦੀ ਹੈ। ਜਿਹੜਾ ਇਹ ਪ੍ਰਚਾਰ ਤੰਤਰ ਹੈਗਾ, ਜਿਹੜਾ ਇਹ ਸਮਾਚਾਰ ਦਾ ਜਿਹੜਾ ਇਹ ਇੱਕ ਤਰੀਕੇ ਦਾ ਇੱਕ ਸਿਸਟਮ ਬਣਿਆ ਹੋਇਆ ਸਾਡੇ ਸਮਾਜ ਦਾ, ਜਰਨਲਿਜ਼ਮ ਜਿਹਨੂੰ ਕਹਿੰਦੇ ਆ, ਜਰਨਲਿਜ਼ਮ ਦਾ ਮਤਲਬ ਹੀ ਇਹੀ ਹੈ ਕਿ ਜੋ ਸੱਚ ਦੀ ਆਵਾਜ਼ ਹੈ ਉਹ ਜਿਹੜੇ ਕੰਨਾਂ ਤੱਕ ਪਹੁੰਚਣੀ ਚਾਹੀਦੀ ਹੈ, ਉਹ ਬਿਨਾਂ ਫਿਲਟਰ ਹੋਏ ਐਜ਼ it is ਸਿੱਧੇ ਦੀ ਸਿੱਧੀ ਪਹੁੰਚਣੀ ਚਾਹੀਦੀ ਹੈ। ਇਸੇ ਕਰਕੇ ਮੈਂ ਇਹ ਭਾਈ ਸਾਹਿਬ ਨੂੰ, ਜਿਹੜੇ ਕਿ ਉਸ ਲੜਕੀ ਦੇ, ਨਿਰਭਾਗੀ ਲੜਕੀ ਦੇ ਨਿਰਭਾਗੇ ਪਿਤਾ ਨੇ, ਇਹ ਤੁਹਾਡੇ ਸਾਹਮਣੇ ਬੈਠੇ ਨੇ। ਮੈਂ ਆਣਾ ਨਹੀਂ ਚਾਹੁੰਦਾ ਸੀ ਪ੍ਰੈਸ ਸਾਹਮਣੇ, ਪਰ ਕਿਉਂਕਿ ਇਹ ਕਹਿੰਦੇ ਕਿ ਜੀ ਮੈਨੂੰ ਉਸ ਤਰੀਕੇ ਨਾਲ ਗੱਲ ਨਹੀਂ ਕਰਨੀ ਆਉਂਦੀ ਹੈ, ਮੈਨੂੰ ਗੱਲ ਸਮਝਾਣੀ ਨਹੀਂ ਆਉਂਦੀ, ਤੇ ਮੇਰਾ ਇੱਕ ਫਰਜ਼ ਬਣਦਾ ਹੈ ਕਿਉਂਕਿ ਮੈਂ ਇਹਨਾਂ ਦਾ ਵਕੀਲ ਹੈਗਾ, ਤੇ ਵਕੀਲ ਹੋਣ ਦੇ ਨਾਤੇ ਮੈਂ ਸਿਰਫ ਇੱਕ ਰਿਕੁਐਸਟ ਕਰ ਰਿਹਾ ਕਿ ਜਿਹੜੀ ਜਿਹੜੀ ਕਾਰਵਾਈ ਪੁਲਿਸ ਕਰਨਾ ਚਾਹੁੰਦੀ ਹੈ ਉਸ ਨੂੰ ਕਾਰਵਾਈ ਕਰਨ ਦਿੱਤਾ ਜਾਵੇ, ਉਸ ਨੂੰ ਅਨਡਿਊ ਇੰਟਰਫੇਰੈਂਸ ਉਸ ਤੇ ਨਾ ਹੋਵੇ, ਕਿਉਂਕਿ ਪੁਲਿਸ ਸਾਡਾ ਪੁਲਿਸ ਤੰਤਰ ਦੇ ਵਿੱਚ ਵਿਸ਼ਵਾਸ ਹੈ, ਪੁਲਿਸ ਆਪਣਾ ਕੰਮ, ਮੈਂ ਦੁਬਾਰਾ ਰਿਪੀਟ ਕਰ ਰਿਹਾ, ਉਹ ਕਰਨਾ ਚਾਹੁੰਦੀ ਹੈ, ਪਰ ਕਿਉਂਕਿ ਕੁਝ ਇੱਕ ਤਾਕਤਾਂ, ਚਾਹੇ ਧਰਮ ਦੇ ਨਾਂ ਤੇ, ਚਾਹੇ ਪੈਸੇ ਦੇ ਨਾਮ ਤੇ, ਚਾਹੇ ਪੋਲਿਟਿਕਸ ਦੇ ਨਾਮ ਤੇ, ਕਈ ਵਾਰ ਅਸੀਂ ਦੇਖਦੇ ਹਾਂ ਕਿ ਇਸ ਤਰੀਕੇ ਨਾਲ ਮਤਲਬ ਸੁਪਰਫਲੂਅਸ ਹੋ ਜਾਂਦੀਆਂ ਨੇ ਕਿ ਉਹ ਸਿਸਟਮ ਨੂੰ ਆਪਣਾ ਕੰਮ ਕਰਨ ਨਹੀਂ ਦਿੰਦੀਆਂ ਤੇ ਉਹ ਉਹਨੂੰ ਚੋਕ ਕਰ ਦਿੰਦੀਆਂ ਨੇ। ਤੁਹਾਨੂੰ ਸਭ ਦਾ ਬਹੁਤ ਬਹੁਤ ਧੰਨਵਾਦੀ ਹਾਂ ਮੈਂ ਕਿ ਤੁਸੀਂ ਆਪਣਾ ਸਮਾਂ ਕੱਢਿਆ ਤੇ ਇਸ ਗਰੀਬ ਦੀ ਆਵਾਜ਼ ਨੂੰ ਇੱਕ ਜਨਤਕ ਆਵਾਜ਼ ਬਣਾ ਕੇ ਤੇ ਉਸ ਵਿਚਾਰੀ ਕੁੜੀ ਨੂੰ ਇਨਸਾਫ ਦਿਵਾਉਣ 'ਚ ਸਾਡੀ ਮਦਦ ਕਰ ਰਹੇ ਹੋ। ਧੰਨਵਾਦ ਸਰ।
ਪਿਛਲੀ ਵਾਰੀ ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ।
ਮੈਂ ਇਹ ਕਹਿਣਾ ਚਾਹੁੰਦਾ ਜੀ, ਮੈਨੂੰ 9 ਤਰੀਕ ਤੇ SHO ਸਾਹਿਬ ਨੇ ਦੀਨਾਨਗਰ ਥਾਣੇ 'ਚ ਬੁਲਾਇਆ ਸੀ ਜੀ, ਜਿੱਥੇ ਉਹਦੇ ਭਰਾ ਪ੍ਰੇਮ ਮਸੀਹ ਨੂੰ ਤੇ ਭੈਣ ਉਹਦੀ ਮਾਰਥਾ ਨੂੰ ਪੁਲਿਸ ਰਿਮਾਂਡ ਵਿੱਚ ਲਿਆ ਰਿਹਾ ਸੀ ਜੀ। ਤੇ ਉੱਥੇ ਜਦੋਂ ਮੈਨੂੰ ਬੁਲਾਇਆ ਜਾਂਦਾ ਜੀ ਤੇ ਉੱਥੇ SHO ਸਾਹਿਬ ਉਹਨਾਂ ਨੂੰ ਕੁਰਸੀਆਂ ਤੇ ਬਹਾਲ ਕੇ ਚਾਹ ਪਿਆ ਰਿਹਾ ਸੀ ਜੀ। ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਇਹ ਪੁਲਿਸ ਰਿਮਾਂਡ ਹੈ ਜੀ, ਤੇ ਜੇ ਮੈਂ ਵੀਡੀਓ ਬਣਾਉਣ ਲੱਗਾ ਤੇ ਮੇਰਾ ਉਹਨਾਂ ਨੇ ਫੋਨ ਖੋਹ ਲਿਆ ਜੀ। ਤੇ SHO ਮੈਨੂੰ ਦਬਕੇ ਮਾਰਦਾ ਸੀ ਤੇ ਜੇ ਮੇਰੇ ਨਾਲ ਕੋਈ ਬੰਦਾ ਜਾਂਦਾ ਜੀ ਤੇ ਉਹਨੂੰ ਅੰਦਰ ਨਹੀਂ ਆਉਣ ਦਿੰਦਾ, ਉਹਨੂੰ ਕਹਿੰਦਾ ਵੀ ਨਹੀਂ, ਤੂੰ ਇਹਨੂੰ ਮਤਲਬ ਕਿ ਇਕੱਲੇ ਨੂੰ ਭੇਜੂ, ਤੇ ਮੈਨੂੰ ਕਹਿੰਦਾ ਵੀ ਮੈਂ ਤੇਰਾ ਇਹਨਾਂ ਨਾਲ ਰਾਜ਼ੀਨਾਮਾ ਕਰਵਾ ਦਿੰਦਾ ਵਾਂ। ਤੇ ਮੈਨੂੰ SHO ਤੋਂ ਖਤਰਾ ਜੀ, ਮੈਨੂੰ ਦਬਕੇ ਮਾਰਦਾ ਬੇਨਜਾਇਜ਼ ਹੀ ਜੀ ਤੇ ਤੰਗ ਪਰੇਸ਼ਾਨ ਬਹੁਤ ਕਰਦਾ ਜੀ। ਬਸ।
ਇਹ ਇਹਨਾਂ ਦਾ ਨਿੱਜੀ ਮਤਲਬ ਐਕਸਪੀਰੀਅੰਸ ਹੈਗਾ, ਕਿਉਂਕਿ ਅਸੀਂ ਉੱਥੇ ਪ੍ਰੈਜ਼ੈਂਟ ਵੀ ਨਹੀਂ ਸੀਗੇ। ਮੈਂ ਪਹਿਲਾਂ ਹੀ ਕਹਿ ਰਿਹਾ ਕਿ ਜਿਹੜਾ ਸਿਸਟਮ ਕੰਮ ਕਰਨਾ ਚਾਹੁੰਦਾ ਹੁੰਦਾ, ਕਈ ਵਾਰੀ ਕਿ ਉਸ ਨੂੰ ਕੰਮ ਕਰਨ ਦਿੱਤਾ ਨਹੀਂ ਜਾਂਦਾ। ਤੇ ਜੇ ਕੋਈ ਅਫਸਰ ਇੱਦਾਂ ਦੀ ਗੱਲ ਕਰ ਰਿਹਾ ਹੈਗਾ ਤੇ ਉਸ ਨੂੰ ਨਹੀਂ ਕਰਨੀ ਚਾਹੀਦੀ ਸੀ, ਜਾਂ ਉਹ ਕਿਸ ਦਬਾਅ 'ਚ ਕਰ ਰਿਹਾ ਹੈ, ਇਹ ਵੱਡੇ ਅਫਸਰ ਜਿਹੜੇ ਆ ਥੋੜ੍ਹਾ ਜਿਹਾ ਇੰਟਰਫੇਰੈਂਸ ਕਰਨਗੇ ਤਾਂ ਸ਼ਾਇਦ ਇਹ ਚੀਜ਼ਾਂ ਕਲੀਅਰ ਹੋ ਸਕਣਗੀਆਂ। ਕਿਉਂਕਿ ਅਸੀਂ ਫੇਰ ਵਾਰੀ-ਵਾਰੀ ਇਹ ਗੱਲ ਕਰ ਰਹੇ ਹਾਂ ਕਿ ਜਦ ਤੱਕ ਅਨਡਿਊ ਇਨਫਲੂਐਂਸ ਦੂਰ ਨਹੀਂ ਹੋਏਗਾ, ਨਿਰਪੱਖ ਤਰੀਕੇ ਨਾਲ ਜੁਡੀਸ਼ੀਅਲ ਸਿਸਟਮ ਆਪਣਾ ਕੰਮ ਨਹੀਂ ਕਰ ਸਕੇਗੀ, ਪੁਲਿਸ ਆਪਣਾ ਕੰਮ ਨਹੀਂ ਕਰ ਸਕੇਗੀ। ਤੇ ਸਾਡੇ ਵੱਲੋਂ ਇਹੀ ਅਪੀਲ ਹੈ ਕਿ ਸਿਸਟਮ ਪਲੀਜ਼ ਰਿਕੁਐਸਟ ਕਰਕੇ ਕਿ ਮਤਲਬ ਕਾਨੂੰਨ ਨੂੰ ਆਪਣਾ ਕੰਮ ਕਰਨ ਦੇਣ, ਪੁਲਿਸ ਨੂੰ ਆਪਣਾ ਕੰਮ ਕਰਨ ਦੇਣ, ਤਾਂ ਕਿ ਇਹ ਸਮਾਜ ਜਿਹੜਾ ਹੈ ਸ਼ਾਂਤੀ ਨਾਲ ਜੀ ਸਕੇ। ਧਰਮ ਦੇ ਨਾਂ ਤੇ, ਕਿਸੇ ਹੋਰ ਨਾਂ ਤੇ ਕਿਸੇ ਦਾ ਵੀ ਸ਼ੋਸ਼ਣ ਨਹੀਂ ਹੋਣਾ ਚਾਹੀਦਾ। ਤੇ ਖਾਸ ਤੌਰ ਤੇ ਐਡਾ ਹੀਨੀਅਸ ਕ੍ਰਾਈਮ, ਸਾਡੇ ਲੋਕ ਇਨੋਸੈਂਟ ਜ਼ਰੂਰ ਨੇ, ਭੋਲੇ ਜ਼ਰੂਰ ਨੇ, ਪਰ ਘੱਟੋ ਘੱਟ ਉਹ ਐਸੀ ਟਰੀਟਮੈਂਟ ਡਿਜ਼ਰਵ ਨਹੀਂ ਕਰਦੇ ਕਿ ਜਿੱਥੇ ਜੇ ਕੋਈ ਮੰਨ ਕੇ ਚੱਲੋ ਕੋਈ ਆਪਣਾ ਵਿਸ਼ਵਾਸ ਲੈ ਕੇ ਗਿਆ ਕਿ ਮੇਰੀ ਪ੍ਰੋਬਲਮ ਹੱਲ ਹੋ ਜਾਏਗੀ ਜਾਂ ਮੇਰੀ ਸਮੱਸਿਆਵਾਂ ਹੱਲ ਹੋ ਜਾਣਗੀਆਂ, ਮੈਂ ਰੱਬ ਅੱਗੇ ਅਰਦਾਸ ਕਰ ਲਵਾਂ, ਕਿਸੇ ਦੇ ਥਰੂ ਕਰ ਲਵਾਂ, ਤੇ ਉੱਥੇ ਹੀ ਉਹਦਾ ਸ਼ੋਸ਼ਣ ਹੋ ਜਾਵੇ। ਇਹ ਸੱਚੀ ਇਹ ਗੱਲਾਂ ਐ ਲੱਗਦੀਆਂ 18ਵੀਂ ਤੇ 16ਵੀਂ ਸਦੀ ਦੀਆਂ ਗੱਲਾਂ ਲੱਗਦੀਆਂ, ਪਰ ਅੱਜ ਵੀ ਜਦੋਂ ਇਹ ਚੀਜ਼ਾਂ ਸੱਚ ਹੁੰਦੀਆਂ ਤਾਂ ਬੜਾ ਦੁੱਖ ਲੱਗਦਾ, ਬਹੁਤ ਤਕਲੀਫ ਹੁੰਦੀ ਹੈ। ਬਹੁਤ ਬਹੁਤ ਧੰਨਵਾਦ।